ਕੌਡੀ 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 ਕੌਡੀ।
ਵਧੀਆ ਲੱਗਦੇ ਇੱਕ ਵਾਰੀ ਤਾੜੀ ਮਾਰ ਕੇ ਚੋਟੀ ਦਾ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ। ਮਨਦੀਪ ਆ ਜਾ ਮਾਈਕ ਤੇ। ਬਾਬਾ ਜੀ ਬਾਬਾ ਸਤਨਾਮ ਸਿੰਘ ਜੀ ਚੀਚੇ ਭਗਣੇ ਵਾਲੇ ਵੱਡੇ ਪਿਆਰ ਪਰ ਪਾਇਆ ਪੰਦਰਾਂ ਸੌ ਦੀ ਕੰਨੀ ਨੂੰ ਹੱਥ। ਇੱਕ ਪਾਸੇ ਹਿਮਾਲਿਆ ਪਰਬਤ ਫਰੰਦੀਪੁਰੀਆ ਗੋਪੀ ਸਰਦਾਰ ਸਰਦੂਲ ਸਿੰਘ ਮੱਲੀ ਦਾ ਸੁਪੁੱਤਰ।
ਏ ਬੱਲੇ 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 ਬੱਲੇ, ਗੋਪੀ ਫਰੰਦੀਪੁਰਗਾ, ਫਰੰਦੀਪੁਰਗਾ।
ਇੱਥੇ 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 ਆਇਓ ਮੇਰੇ ਰੱਬਾ, ਓਏ ਆਉਂਦਾ ਨਜ਼ਾਰਾ ਸੰਗਤ ਦੀ ਤਾੜੀ ਮਾਰ ਕੇ।
ਹਾਂ, ਉਹ ਥਾਪੀ ਵੱਜ ਗਈ, ਉਹ ਥਾਪੀ ਵੱਜ ਗਈ ਸਾਬਾ ਕੀ।
ਪੁਰਸ਼ਾਂ ਦੀ ਧੂੜ ਹਾਂ ਔਰ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਲੈ ਕੇ ਆਇਆ ਹੈ ਔਰ ਚੀਲੇ ਭਲਵਾਨ ਦੇ ਨਾਮ ਦੇ ਉੱਪਰ ਵੱਡੇ ਪਿਆਰ ਭੇਜੇ ਆਏ। ਲਓ ਪੰਡਤ ਦੁੱਗਰੀ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਫਿਰ ਤੋਂ ਚਾਰ ਜੂਨ ਗੁਰਦੁਆਰਾ ਟਾਹਲਾ ਸਾਹਿਬ ਘੁਰਕਵਿੰਡ ਦੀ ਧਰਤੀ ਤੋਂ ਵੀਰ ਸੱਦੇ ਪੱਤਰ ਲੈ ਕੇ ਆਏ ਆ। ਆਹੀ ਟੀਮਾਂ ਉਸ ਧਰਤੀ ਦੇ ਵੀ ਭਿੜਨਗੀਆਂ, ਵੱਡੀਆਂ ਰੌਣਕਾਂ ਬਹਾਰਾਂ ਫਰੰਦੀਪੁਰੀਆ। ਏ ਦੂਜਾ ਜੱਫਾ, ਦੂਜਾ ਜੱਫਾ, ਵਾਹ ਵੀ ਦੂਜਾ ਜੱਫਾ ਹਿਮਾਲਿਆ ਪਰਬਤ ਫਰੰਦੀਪੁਰੀਏ ਗੋਪੀ ਨੇ ਲਾ ਕੇ।
ਕਹਿੰਦੇ ਭਲਵਾਨੀ ਜੁੱਸੇ ਖੈ ਲੈਣ ਦੇ, ਉਹ ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਤੇ ਦੁਨੀਆ ਨਜ਼ਾਰੇ ਲੈਂਦੀ ਉਹ ਲੈ ਲੈਣ ਦੇ। ਫਰੰਦੀਪੁਰਗਾ, ਫਰੰਦੀਪੁਰਗਾ ਤੇ ਨਦੌਰ ਵਾਲਾ, ਬੱਲੇ ਬੱਲੇ ਬੱਲੇ, ਫਰੰਦੀਪੁਰਗਾ, ਫਰੰਦੀਪੁਰਗਾ, ਬੱਲੇ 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 ਬੱਲੇ, ਫਰੰਦੀਪੁਰਗਾ, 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 ਆ ਫਰੰਦੀਪੁਰਗਾ। ਗੋਪੀ ਕਹਿੰਦੀ ਦੁਨੀਆ, ਸਰਦੂਲ ਸਿੰਘ ਮੱਲੀ ਦਾ ਪੁੱਤਰ, ਬੱਲੇ ਬੱਲੇ ਬੱਲੇ, ਖਿੱਚੋ ਫਰੰਦੀਪੁਰਗਾ, ਖਿੱਚੋ ਫਰੰਦੀਪੁਰਗਾ। ਉਹ ਸੰਗਰ ਜੀ ਸਵਾਦ ਹੈ, ਤਾੜੀ ਜੀ ਮਾਰ ਕੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।